ਅੱਜ ਮਿਤੀ 7 ਫਰਵਰੀ ਨੂੰ ਰਵਿਦਾਸਪੁਰਾ ਮੁਹੱਲਾ ਫਿਲੌਰ ਮੇਨ ਰੋਡ ਨੂਰਮਹਿਲ ਨਕੋਦਰ ਰੋਡ ਉੱਪਰ ਅਵਾਰਾ ਕੁੱਤਿਆਂ ਦਾ ਕਹਿਰ ਜਾਰੀ ਹੈ। ਪਿਛਲੇ ਦਿਨੀਂ ਰਵਿਦਾਸਪੁਰਾ ਦੇ ਇੱਕ ਆਦਮੀ ਨੂੰ ਕੁੱਤੇ ਨੇ ਵੱਢ ਲਿਆ, ਜੋ ਕਿ ਇੱਕ ਅਵਾਰਾ ਕੁੱਤਾ ਸੀ। ਦਿਹਾਤੀ ਮਜ਼ਦੂਰ ਸਭਾ ਦੇ ਮੈਂਬਰ ਜਰਨੈਲ ਫਿਲੌਰ, ਮਾਸਟਰ ਹੰਸਰਾਜ, ਲੁਬਾਇਆ ਰਾਮ, ਜੋਗਿੰਦਰਪਾਲ ਕਾਲਾ, ਗਰੀਬ ਦਾਸ, ਸੰਗਾਰਾ ਰਾਮ ਦਾ ਕੀ ਕਹਿਣਾ ਹੈ ਔਰ ਇਹ ਅਵਾਰਾ ਕੁੱਤੇ ਕਿਸੇ ਦੁਰਘਟਨਾ ਨੂੰ ਅੰਜਾਮ ਦੇ ਸਕਦੇ ਹਨ। ਫਿਲੌਰ ਤੋਂ ਨੂਰਮਹਿਲ ਅਤੇ ਨਕੋਦਰ ਜਾਣ ਵਾਲੀ ਸੜਕ ਦੇ ਉੱਪਰ ਅਵਾਰਾ ਕੁੱਤੇ ਆਮ ਘੁੰਮਦੇ ਹੋਏ ਦੇਖੇ ਜਾ ਸਕਦੇ ਨੇ ਔਰ ਇਹਨਾਂ ਕੁੱਤਿਆਂ ਕਰਕੇ ਮੇਨ ਰੋਡ ਦੇ ਉੱਪਰ ਕੋਈ ਵੱਡੀ ਦੁਰਘਟਨਾ ਵੀ ਹੋ ਸਕਦੀ ਹੈ। ਪ੍ਰਸ਼ਾਸਨ ਨੂੰ ਇਸ ਗੱਲ ਤੇ ਗੌਰ ਕਰਨਾ ਚਾਹੀਦਾ ਹੈ ਅਤੇ ਕਾਰਵਾਈ ਕਰਨੀ ਚਾਹੀਦੀ ਕਿ ਜੋ ਅਵਾਰਾ ਕੁੱਤੇ ਹਨ, ਉਹਨਾਂ ਨੂੰ ਜਾਂ ਫੜ ਕੇ ਕਿਤੇ ਦੂਰ ਛੱਡ ਦਿੱਤਾ ਜਾਵੇ ਜਾਂ ਕਿਸੇ ਡੋਗ ਕੇਂਦਰ ਦੇ ਵਿੱਚ ਭੇਜ ਦਿੱਤਾ ਜਾਵੇ, ਤਾਂ ਕਿ ਕੋਈ ਮੇਨ ਰੋਡ ਉੱਪਰ ਦੁਰਘਟਨਾ ਨਾ ਹੋ ਸਕੇ, ਕਿਸੇ ਦੀ ਜਾਨ ਨਾ ਜਾ ਸਕੇ ਤੇ ਕੋਈ ਵੱਡੇ ਦਾ ਸ਼ਿਕਾਰ ਨਾ ਹੋ ਜਾਵੇ। ਉਹਨਾਂ ਇਹ ਵੀ ਕਿਹਾ ਕਿ ਚਾਈਨਾ ਡੋਰ ਵੀ ਬੰਦ ਕੀਤੀ ਜਾਵੇ, ਪ੍ਰਸ਼ਾਸਨ ਇਸ ਵੱਲ ਵੀ ਗੌਰ ਕਰੇ। ਪੱਤਰਕਾਰ ਜਗਜੀਤ ਸਿੰਘ ਭੱਟੀ ਅਤੇ ਸੁਰਿੰਦਰ ਕੁਮਾਰ ਦੀ ਖਾਸ ਰਿਪੋਰਟ।
ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੁੰਦੇ ਆ? ਤੁਹਾਨੂੰ ਕੁੱਤੇ ਨੇ ਵੱਢਿਆ ਸੀਗਾ ਜੀ?
ਹਾਂਜੀ, ਮਹੱਲਾ ਰਵਿਦਾਸਪੁਰਾ, ਨੂਰਮਹਿਲ ਰੋਡ, ਫਿਲੌਰ ਤੋਂ ਬੋਲ ਰਿਹਾ ਜੀ। ਬਹੁਤ ਜ਼ਿਆਦਾ ਕੁੱਤੇ ਅਵਾਰਾ ਘੁੰਮ ਰਹੇ ਆ ਤੇ ਮੈਂ ਵੀ ਡੌਗ ਬਾਈਟ ਦਾ ਸ਼ਿਕਾਰ ਹੋਇਆ ਜੀ। ਅਵਾਰਾ ਕੁੱਤੇ ਨੇ ਵੱਢਿਆ। ਘੱਟੋ ਘੱਟ ਇਸੇ ਰੋਡ ਤੇ 8-10 ਬੱਚਿਆਂ ਨੂੰ, ਲੋਕਾਂ ਨੂੰ ਵੱਢਿਆ ਕੁੱਤਿਆਂ ਨੇ ਜੀ। ਬਹੁਤ ਪਰੇਸ਼ਾਨੀ ਆ ਅਵਾਰਾ ਕੁੱਤਿਆਂ ਤੋਂ। ਹਾਂਜੀ, ਐਕਸੀਡੈਂਟ ਵੀ ਹੋ ਰਹੇ ਆ।
ਕੀ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਹੈ ਜੀ, ਇਹਨਾਂ ਦਾ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਵੇ, ਅਵਾਰਾ ਕੁੱਤਿਆਂ ਤੋਂ ਲੋਕਾਂ ਨੂੰ ਬਚਾਇਆ ਜਾਵੇ, ਜਾਨ ਤੋਂ ਬਚਾਇਆ। ਗਰੀਬ ਲੋਕ ਆ, ਉਹ ਇੰਜੈਕਸ਼ਨ ਵੀ ਲਵਾ ਨਹੀਂ ਸਕਦੇ ਹਸਪਤਾਲ ਦੇ ਵਿੱਚ, ਬਹੁਤ ਖੱਜਲ ਹੋਣਾ ਪੈ ਰਿਹਾ ਲੋਕਾਂ ਨੂੰ, ਬੱਚਿਆਂ ਨੂੰ। ਹਾਂਜੀ।
ਤੇ ਇੱਕ ਬੱਚੀ ਪਿੱਛੇ ਜਿਹੇ ਚਾਈਨਾ ਡੋਰ ਦੇ ਨਾਲ ਮਰ ਗਈ ਸੀਗੀ, ਤੇ ਚਾਈਨਾ ਡੋਰ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿੰਨੀ ਘਾਤਕ ਹੈ ਚਾਈਨਾ?
ਹਾਂਜੀ, ਹਾਂਜੀ, ਚਾਈਨਾ ਡੋਰ ਦੇਖੋ, ਜਿਹੜਾ 7 ਸਾਲ ਦੀ ਬੱਚੀ ਇੱਕ ਗਲੇ 'ਚ ਡੋਰ ਫਿਰ ਗਈ, ਉਹਦੀ ਮੌਤ ਹੋ ਚੁੱਕੀ ਆ। ਇਸੇ ਤਰ੍ਹਾਂ ਹੋਰ ਵੀ ਕਈ ਹਾਦਸੇ ਹੋਏ ਆ ਚਾਈਨਾ ਡੋਰ ਕਰਕੇ, ਗਲੇ ਕੱਟ ਹੋ ਗਏ ਲੋਕਾਂ ਦੇ। ਇਹ ਬੰਦ ਹੋਣੀ ਚਾਹੀਦੀ ਹੈ ਜੀ, ਇਹਨਾਂ ਨੂੰ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਇਸ ਵੱਲ। ਹਾਂਜੀ।
ਧੰਨਵਾਦ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ ਇਸ ਮੁੱਦੇ ਬਾਰੇ?
ਅਸੀਂ ਨੂਰਮਹਿਲ ਰੋਡ ਫਿਲੌਰ ਖੜੇ ਆ, ਜਿਹੜਾ ਕਿ ਨਗਰ ਕੌਂਸਲ ਦੇ ਅੰਦਰ ਆਉਂਦਾ। ਜਿਹੜੇ ਅਵਾਰਾ ਕੁੱਤੇ ਆ, ਉਹਨਾਂ ਤੋਂ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ। ਜਦੋਂ ਵੀ ਬੱਚੇ ਸਕੂਲ ਜਾਂਦੇ ਆ, ਕੁੱਤੇ ਬੱਚਿਆਂ ਨੂੰ ਵੀ ਘੇਰ ਲੈਂਦੇ ਆ, ਉਹਨਾਂ ਨੂੰ ਵੀ ਵੱਢਣ ਪੈਂਦੇ ਆ। ਲੇਕਿਨ ਇਹਦੇ ਉੱਤੇ ਕੋਈ ਸਖਤੀ ਨਾਲ ਜਿਹੜਾ ਆ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਨਗਰ ਕੌਂਸਲ ਦੇ ਅੰਦਰ ਏਰੀਆ ਆਉਂਦਾ, ਇਹ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਹ ਜਿਹੜਾ ਮੁੱਦਾ ਆ ਅਵਾਰਾ ਕੁੱਤਿਆਂ ਦਾ ਜਾਂ ਚਾਈਨਾ ਡੋਰ ਦਾ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਪੁਲਿਸ ਪ੍ਰਸ਼ਾਸਨ ਦੀ। ਉਹਨਾਂ ਨੂੰ ਚਾਹੀਦਾ ਆ ਕਿ ਇਹਨਾਂ ਗੱਲਾਂ ਦੇ ਨਾਲ ਸਖਤੀ ਨਾਲ ਨਿਪਟਿਆ ਜਾਵੇ। ਜਿਹੜੀ ਚਾਈਨਾ ਡੋਰ ਆ, ਬਿਲਕੁਲ ਬੈਨ ਹੋਣੀ ਚਾਹੀਦੀ ਆ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ, ਬਹੁਤ ਸਾਰੇ ਲੋਕ ਜਿਹੜੇ ਉਹ ਫੱਟੜ ਹੋ ਚੁੱਕੇ ਆ। ਇਹਦੇ ਤੇ ਸਖਤੀ ਨਾਲ ਨਿਪਟਿਆ ਜਾਣਾ ਚਾਹੀਦਾ।
ਹਾਂਜੀ ਜਰਨੈਲ ਸਿੰਘ ਜੀ, ਇੱਥੇ ਜਿਹੜੇ ਅਵਾਰਾ ਕੁੱਤੇ ਘੁੰਮ ਰਹੇ ਨੇ, ਜਿਹੜਾ ਮੇਨ ਰੋਡ ਆ ਰਿਹਾ ਨੂਰਮਹਿਲ ਨਕੋਦਰ ਤੇ ਅਵਾਰਾ ਕੁੱਤੇ ਜਿਹੜੇ ਘੁੰਮ ਰਹੇ ਨੇ, ਤੇ ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਅੱਜ ਮਹੱਲਾ ਰਵਿਦਾਸਪੁਰਾ ਨੂਰਮਹਿਲ ਰੋਡ ਫਿਲੌਰ ਤੇ ਜਿਹੜਾ ਸ਼ਹਿਰ ਦੀ ਆਬਾਦੀ ਚ ਆਉਂਦਾ, ਨਗਰ ਕੌਂਸਲ ਦੇ ਵਿੱਚ ਆਉਂਦਾ, ਉੱਥੇ ਖੜੇ ਆ। ਤੇ ਅੱਜ ਹਾਲਾਤ ਜਿਹੜੇ ਆ ਇੰਨੇ ਮਾੜੇ ਹੋ ਗਏ, ਜਿਹੜੇ ਅਵਾਰਾ ਕੁੱਤੇ ਆ ਉਹ ਝੁੰਡਾਂ ਦੇ ਝੁੰਡ ਜਿਹੜੇ ਆ ਇੱਥੇ ਸ਼ਹਿਰ ਦੇ ਵਿੱਚ ਘੁੰਮ ਰਹੇ ਆ। ਇੱਥੇ ਜਿਹੜੇ ਬੱਚੇ ਆ, ਲੋਕ ਆ, ਉਹ ਘਰਾਂ ਤੋਂ ਨਿਕਲਣਾ ਮੁਸ਼ਕਲ ਹੋਇਆ ਪਿਆ, ਇੰਨੇ ਹਾਲਾਤ ਮਾੜੇ ਹੋ ਗਏ ਆ, ਜਿਹਨੂੰ ਮਰਜ਼ੀ ਕੱਟ ਦਿੰਦੇ ਆ। ਪਰ ਸਰਕਾਰ ਤਾਂ ਬੜੀਆਂ ਡਾਰਾਂ ਮਾਰ ਰਹੀ ਆ ਵੀ ਅਸੀਂ ਆਹ ਕਰਤਾ, ਆਹ ਕਰਤਾ। ਅਜੇ ਤੱਕ ਕੁੱਤਿਆਂ ਨੂੰ ਜਿਹੜੀ ਆ, ਅਵਾਰਾ ਕੁੱਤਿਆਂ ਨੂੰ ਨੱਥ ਨਹੀਂ ਪਈ। ਤੇ ਉਸ ਤੋਂ ਬਾਅਦ ਜਿਹੜੀ ਚਾਈਨਾ ਡੋਰ ਆ, ਜਿਹਦੇ ਨਾਲ ਬਹੁਤ ਵੱਡੀਆਂ ਮੌਤਾਂ ਹੋ ਰਹੀਆਂ। ਪਿਛਲੇ ਸਮੇਂ ਕਈ ਮੌਤਾਂ ਹੋ ਗਈਆਂ, ਲੜਕੀ ਇੱਕ ਛੋਟੀ 7 ਸਾਲ ਦੀ ਜਿਹੜੀ ਗਰਾਇਆ ਦੇ ਲਾਗੇ ਜਿਹਦੀ ਮੌਤ ਹੋ ਗਈ, ਉਹ ਘਟਨਾ ਵਾਪਰ ਗਈ। ਉਸ ਤੋਂ ਬਾਅਦ ਮੰਨ ਲਓ ਜਿਹੜੀਆਂ ਨਸ਼ੇ ਦੀਆਂ ਵਾਰਦਾਤਾਂ, ਨਸ਼ੇ ਹੋ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ, ਵਾਰਦਾਤਾਂ ਲਗਾਤਾਰ ਹੀ ਵੱਧ ਰਹੀਆਂ। ਅਸੀਂ ਮੁੱਦੇ ਤੇ ਆਈਏ ਵੀ ਇੱਥੇ ਅਵਾਰਾ ਕੁੱਤਿਆਂ ਦਾ ਜਿਹੜਾ ਭਰਮਾਰ ਆ ਉਹ ਲਗਾਤਾਰ ਹੀ ਵੱਧਦੀ ਜਾ ਰਹੀ ਆ। ਜਿਹੜਾ ਪ੍ਰਸ਼ਾਸਨ ਆ ਉਹ ਢਿੱਲੀ ਕਾਰਗੁਜ਼ਾਰੀ ਆ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਸਰਕਾਰ ਦਾ ਕੋਈ ਧਿਆਨ ਨਹੀਂ। ਅਸੀਂ ਬੇਨਤੀ ਕਰਦੇ ਆ ਮਹੱਲਾ ਵਾਸੀਆਂ ਵੱਲੋਂ ਵੀ ਇੱਥੇ ਜਿਹੜੇ ਕੁੱਤੇ ਘੁੰਮ ਰਹੇ ਆ ਅਵਾਰਾ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਮੰਨ ਲਓ ਉਹਨਾਂ ਦੇ ਲਈ ਕੋਈ ਹਾਊਸ ਬਣਾਏ ਜਾਣ, ਉਹਨਾਂ ਲਈ ਕੋਈ ਨਾ ਕੋਈ ਉਹਨਾਂ ਦਾ ਪ੍ਰਬੰਧ ਹੋਵੇ। ਇਸ ਕਰਕੇ ਅਸੀਂ ਅੱਜ ਇਕੱਠੇ ਹੋਏ ਆ। ਅਸੀਂ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ ਤੇ ਨਗਰ ਕੌਂਸਲ ਫਿਲੌਰ ਨੂੰ ਵੀ ਇਹ ਜਿਹੜੇ ਅਵਾਰਾ ਕੁੱਤੇ ਘੁੰਮ ਰਹੇ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਜੇ ਆਮ ਲੋਕਾਂ ਦੀ ਜਾਨ ਬਚ ਸਕੇ। ਜਿਹੜੇ ਆਮ ਲੋਕਾਂ ਨੂੰ ਕੱਟ ਰਹੇ ਆ, ਬੱਚਿਆਂ ਨੂੰ, ਬੱਚਿਆਂ ਦਾ ਨਿਕਲਣਾ ਘਰਾਂ ਚੋਂ ਮੁਸ਼ਕਲ ਹੋਇਆ, ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ।
ਜਰਨੈਲ ਸਿੰਘ ਜੀ, ਇੱਥੇ ਕੋਈ ਕੁੱਤਿਆਂ ਦੇ ਕਰਕੇ ਕੋਈ ਮੇਨ ਰੋਡ ਤੇ ਜਿਹੜਾ ਐਕਸੀਡੈਂਟ ਵੀ ਹੋਇਆ ਜੀ ਕੋਈ?
ਬਹੁਤ ਜ਼ਿਆਦਾ ਐਕਸੀਡੈਂਟ ਹੋ ਚੁੱਕੇ ਆ। ਅਸਲ ਦੇ ਵਿੱਚ ਇੱਥੇ ਸਾਡੇ ਜਿਹੜੇ ਰਾਹਗੀਰ ਜਾ ਰਹੇ ਆ, ਸਾਡੇ ਮਹੱਲੇ ਦੇ ਆ, ਆਪਣੇ ਰਾਮ ਲੁਭਾਇਆ ਜੀ, ਇਹਨੂੰ ਅਵਾਰਾ ਕੁੱਤਿਆਂ ਨੇ ਕੱਟ ਲਿਆ। ਇਹ ਅੱਜ ਟੀਕੇ ਲਵਾਉਂਦੇ ਫਿਰਦੇ ਆ। ਇਸ ਕਰਕੇ ਬਹੁਤ ਮਾੜੇ ਹਾਲਾਤ। ਹੋਰ ਵੀ ਕਈ ਘਟਨਾਵਾਂ ਵਾਪਰੀਆਂ, ਹੋਰ ਵੀ ਕਈ ਘਟਨਾਵਾਂ ਵਾਪਰੀਆਂ ਜਿਹਦੇ ਨਾਲ ਐਕਸੀਡੈਂਟ ਹੋਏ ਆ, ਕਈਆਂ ਦੇ ਸੱਟਾਂ ਲੱਗੀਆਂ ਆ, ਕਈ ਲੋਕ ਜ਼ਖਮੀ ਹੋਏ ਆ। ਇੱਕ ਸਾਡੇ ਇੱਥੇ ਕਾਮਰੇਡ ਸੁੱਚਾ ਜੀ ਸੀ, ਉਹਨਾਂ ਨੂੰ ਅਵਾਰਾ ਕੁੱਤੇ ਨੇ ਕੱਟ ਲਿਆ, ਉਹ ਦਹਿਲ ਦੇ ਨਾਲ ਹੀ ਉਹਦੀ ਮੌਤ ਹੋ ਗਈ। ਇਸ ਕਰਕੇ ਬਹੁਤ ਹਾਲਾਤ ਮਾੜੇ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਲਦੀ ਤੋਂ ਜਲਦੀ ਇਹਦਾ ਪ੍ਰਬੰਧ ਕੀਤਾ ਜਾਵੇ।
ਇਹ ਜਿਹੜਾ ਇਹ ਰੋਡ ਚੱਲ ਰਿਹਾ ਜੀ, ਇਹ ਕਿੰਨਾ ਕੁ ਰੋਡ ਚੱਲਦਾ, ਆਵਾਜਾਈ ਕਿੰਨੀ ਕੁ ਹੁੰਦੀ ਹੈ ਜੀ ਇਹ?
ਇਹ ਆਵਾਜਾਈ ਤਾਂ ਬਹੁਤ ਜ਼ਿਆਦਾ ਹੈ ਜੀ ਇੱਥੇ। ਆਵਾਜਾਈ ਜਿਹੜੀ ਆ ਖਾਸ ਕਰਕੇ ਵੀਰਵਾਰ ਨੂੰ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਤੇ ਲਗਾਤਾਰ ਹੀ ਜਿਹੜੀ ਇਹ ਆਵਾਜਾਈ ਤਾਂ ਬਹੁਤ ਜ਼ਿਆਦਾ ਹੈ ਜੀ ਇੱਥੇ। ਜਿਹੜੇ ਐਕਸੀਡੈਂਟ ਹੋਣ ਦਾ ਖਾਸਾ ਬਣਿਆ ਰਹਿੰਦਾ ਆ। ਪਹਿਲਾਂ ਵੀ ਕਈ ਹੋ ਚੁੱਕੇ ਆ, ਮੰਨ ਲਓ ਕੋਈ ਮੋਟਰਸਾਈਕਲ ਦੇ ਵਿੱਚ ਕੁੱਤੇ ਲੱਗ ਚੁੱਕੇ ਆ, ਸੱਟਾਂ ਲੱਗ ਚੁੱਕੀਆਂ, ਕਿਸੇ ਦੇ ਚੂਲੇ ਟੁੱਟ ਗਏ, ਕਿਸੇ ਦੀਆਂ ਲੱਤਾਂ ਟੁੱਟ ਗਈਆਂ, ਨੁਕਸਾਨ ਬਹੁਤ ਹੋ ਚੁੱਕਿਆ।